ਸੋ ਪੰਜਾਬੀ ਗਾਇਕ Sunanda Sharma ਦੇ ਜਿਨ੍ਹਾਂ ਦੇ ਵੱਲੋਂ ਇੱਕ ਪੋਸਟ ਜੋ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮਿਊਜ਼ਿਕ ਇੰਡਸਟਰੀ ਦੇ Producer Pinky Dhaliwal ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਹੈ, ਉਹਨਾਂ ਨੂੰ ਪੁਲਿਸ ਰਿਮਾਂਡ 'ਚ ਲਿਆ ਜਾਂਦਾ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਹੁੰਦੀ ਹੈ। ਪੇਸ਼ੀ ਹੋ ਚੁੱਕੀ ਹੈ ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ ਤੇ 11 ਤਰੀਕ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ Sunanda Sharma ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਗੱਲਾਂ ਲਿਖੀਆਂ ਗਈਆਂ ਸੀ, ਜਿਸ ਤੋਂ ਬਾਅਦ ਜੋ ਐਕਸ਼ਨ ਹੈ ਮੋਹਾਲੀ ਪੁਲਿਸ ਦੇ ਵੱਲੋਂ ਲਿਆ ਜਾਂਦਾ ਹੈ ਤੇ Producer ਜੋ ਆ Pinky Dhaliwal, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਦੱਸ ਦਈਏ ਕਿ Sunanda Sharma ਦੇ ਵੱਲੋਂ ਜੋ ਪੋਸਟ ਲਿਖੀ ਗਈ ਸੀ ਤਾਂ ਉਸ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਦੱਸੋ ਕਿਵੇਂ ਦਾ ਮਹਿਸੂਸ ਹੁੰਦਾ ਹੈ। ਮੇਰੀ ਰੋਜ਼ੀ ਰੋਟੀ ਤੇ ਲੱਤ ਮਾਰਦੇ ਹੋ, ਥੋੜ੍ਹਾ ਜਿਹਾ ਰਹਿਮ ਕਰੋ, ਘਰ ਤੱਕ ਨਹੀਂ ਹੈ ਮੇਰੇ ਕੋਲ, ਰੋਟੀ ਜੋਗਾ ਤਾਂ ਛੱਡ ਦਿਓ। ਤਾਂ ਦੱਸ ਦਈਏ ਕਿ ਇਹ ਗੱਲਾਂ ਜੋ ਸੋਸ਼ਲ ਮੀਡੀਆ ਉੱਤੇ Sunanda Sharma ਵੱਲੋਂ ਲਿਖੀਆਂ ਗਈਆਂ ਸੀ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਜੋ ਹੈ ਮਹਿਲਾ ਪ੍ਰਧਾਨ ਦੇ ਜੋ ਮੈਡਮ ਆ, ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਫੋਨ ਦੇ ਉੱਤੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ Sunanda Sharma ਦੇ ਵੱਲੋਂ ਬਹੁਤ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਜੋ ਆ ਰੱਖੀਆਂ ਗਈਆਂ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਚਾਹੁੰਦੇ ਹਾਂ ਕਿ Sunanda Sharma ਵੀ ਸਾਡੇ ਨਾਲ ਬਹਿ ਕੇ ਇੱਥੇ ਸਭ ਦੇ ਸਾਹਮਣੇ ਗੱਲਬਾਤ ਕਰੇ। ਤਾਂ ਇਹਨਾਂ ਚੀਜ਼ਾਂ ਦੇ ਨਾਲ ਨਾਲ ਇਹ ਵੀ ਖੁਲਾਸੇ ਕੀਤੇ ਗਏ ਸੀਗੇ ਕਿ Sunanda Sharma ਜੋ ਆ, ਉਹਨਾਂ ਦੇ ਕੋਲ ਆਪਣੇ ਘਰ ਦਾ ਜੋ ਉਹਨਾਂ ਨੇ ਇੱਕ ਫਲੈਟ ਲਿਆ ਸੀਗਾ, ਉਹ ਕਿਰਾਏ ਦੇ ਉੱਤੇ ਲਿਆ ਸੀਗਾ ਤੇ ਉਸ ਕਿਰਾਏ ਨੂੰ ਦੇਣ ਦੇ ਲਈ ਵੀ ਪੈਸੇ ਨਹੀਂ ਸਨ, ਤਾਂ ਕਾਫੀ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ। ਦੂਸਰੀਆਂ ਫਿਲਮਾਂ ਜਾਂ ਮਿਊਜ਼ਿਕ, ਜੇ ਉਹਨਾਂ ਨੇ ਕੋਈ ਮਿਊਜ਼ਿਕ ਕਰਨਾ ਸੀ ਤਾਂ ਗਾਣਿਆਂ ਦੇ ਵਿੱਚ ਕੰਮ ਕਰਨ ਦੇ ਲਈ ਰੋਕਿਆ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਬੌਂਡ ਕੀਤਾ ਗਿਆ। ਤਾਂ ਇਹ ਇਲਜ਼ਾਮ ਜੋ ਸੀਗੇ Sunanda Sharma ਦੇ ਵੱਲੋਂ ਲਗਾਏ ਜਾ ਰਹੇ ਸੀਗੇ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਜੋ ਆ ਐਕਸ਼ਨ ਦੇ ਵਿੱਚ ਆਉਂਦੀ ਹੈ, ਉਹਨਾਂ ਦੇ ਵੱਲੋਂ Producer Pinky Dhaliwal ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਅੱਜ ਪੇਸ਼ੀ ਹੁੰਦੀ ਹੈ। ਪੇਸ਼ੀ ਤੋਂ ਬਾਅਦ 2 ਦਿਨਾਂ ਦਾ ਰਿਮਾਂਡ ਮਿਲਦਾ ਤੇ 11 ਤਰੀਕ ਨੂੰ ਦੁਬਾਰਾ ਜੋ Producer ਹੈ Pinky Dhaliwal ਦੀ ਪੇਸ਼ੀ ਹੋਵੇਗੀ। ਸੋ ਪੰਜਾਬੀ ਗਾਇਕ Sunanda Sharma ਦੇ ਜਿਨ੍ਹਾਂ ਦੇ ਵੱਲੋਂ ਇੱਕ ਪੋਸਟ ਜੋ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮਿਊਜ਼ਿਕ ਇੰਡਸਟਰੀ ਦੇ Producer Pinky Dhaliwal ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਹੈ, ਉਹਨਾਂ ਨੂੰ ਪੁਲਿਸ ਰਿਮਾਂਡ 'ਚ ਲਿਆ ਜਾਂਦਾ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਹੁੰਦੀ ਹੈ। ਪੇਸ਼ੀ ਹੋ ਚੁੱਕੀ ਹੈ ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ ਤੇ 11 ਤਰੀਕ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ Sunanda Sharma ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਗੱਲਾਂ ਲਿਖੀਆਂ ਗਈਆਂ ਸੀ, ਜਿਸ ਤੋਂ ਬਾਅਦ ਜੋ ਐਕਸ਼ਨ ਹੈ ਮੋਹਾਲੀ ਪੁਲਿਸ ਦੇ ਵੱਲੋਂ ਲਿਆ ਜਾਂਦਾ ਹੈ ਤੇ Producer ਜੋ ਆ Pinky Dhaliwal, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਦੱਸ ਦਈਏ ਕਿ Sunanda Sharma ਦੇ ਵੱਲੋਂ ਜੋ ਪੋਸਟ ਲਿਖੀ ਗਈ ਸੀ ਤਾਂ ਉਸ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਦੱਸੋ ਕਿਵੇਂ ਦਾ ਮਹਿਸੂਸ ਹੁੰਦਾ ਹੈ। ਮੇਰੀ ਰੋਜ਼ੀ ਰੋਟੀ ਤੇ ਲੱਤ ਮਾਰਦੇ ਹੋ, ਥੋੜ੍ਹਾ ਜਿਹਾ ਰਹਿਮ ਕਰੋ, ਘਰ ਤੱਕ ਨਹੀਂ ਹੈ ਮੇਰੇ ਕੋਲ, ਰੋਟੀ ਜੋਗਾ ਤਾਂ ਛੱਡ ਦਿਓ। ਤਾਂ ਦੱਸ ਦਈਏ ਕਿ ਇਹ ਗੱਲਾਂ ਜੋ ਸੋਸ਼ਲ ਮੀਡੀਆ ਉੱਤੇ Sunanda Sharma ਵੱਲੋਂ ਲਿਖੀਆਂ ਗਈਆਂ ਸੀ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਜੋ ਹੈ ਮਹਿਲਾ ਪ੍ਰਧਾਨ ਦੇ ਜੋ ਮੈਡਮ ਆ, ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਫੋਨ ਦੇ ਉੱਤੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ Sunanda Sharma ਦੇ ਵੱਲੋਂ ਬਹੁਤ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਜੋ ਆ ਰੱਖੀਆਂ ਗਈਆਂ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਚਾਹੁੰਦੇ ਹਾਂ ਕਿ Sunanda Sharma ਵੀ ਸਾਡੇ ਨਾਲ ਬਹਿ ਕੇ ਇੱਥੇ ਸਭ ਦੇ ਸਾਹਮਣੇ ਗੱਲਬਾਤ ਕਰੇ। ਤਾਂ ਇਹਨਾਂ ਚੀਜ਼ਾਂ ਦੇ ਨਾਲ ਨਾਲ ਇਹ ਵੀ ਖੁਲਾਸੇ ਕੀਤੇ ਗਏ ਸੀਗੇ ਕਿ Sunanda Sharma ਜੋ ਆ, ਉਹਨਾਂ ਦੇ ਕੋਲ ਆਪਣੇ ਘਰ ਦਾ ਜੋ ਉਹਨਾਂ ਨੇ ਇੱਕ ਫਲੈਟ ਲਿਆ ਸੀਗਾ, ਉਹ ਕਿਰਾਏ ਦੇ ਉੱਤੇ ਲਿਆ ਸੀਗਾ ਤੇ ਉਸ ਕਿਰਾਏ ਨੂੰ ਦੇਣ ਦੇ ਲਈ ਵੀ ਪੈਸੇ ਨਹੀਂ ਸਨ, ਤਾਂ ਕਾਫੀ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ। ਦੂਸਰੀਆਂ ਫਿਲਮਾਂ ਜਾਂ ਮਿਊਜ਼ਿਕ, ਜੇ ਉਹਨਾਂ ਨੇ ਕੋਈ ਮਿਊਜ਼ਿਕ ਕਰਨਾ ਸੀ ਤਾਂ ਗਾਣਿਆਂ ਦੇ ਵਿੱਚ ਕੰਮ ਕਰਨ ਦੇ ਲਈ ਰੋਕਿਆ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਬੌਂਡ ਕੀਤਾ ਗਿਆ। ਤਾਂ ਇਹ ਇਲਜ਼ਾਮ ਜੋ ਸੀਗੇ Sunanda Sharma ਦੇ ਵੱਲੋਂ ਲਗਾਏ ਜਾ ਰਹੇ ਸੀਗੇ, ਜਿਸ ਤੋਂ ਬਾਅਦ ਮੋਹਾਲੀ ਪੁਲਿਸ ਜੋ ਆ ਐਕਸ਼ਨ ਦੇ ਵਿੱਚ ਆਉਂਦੀ ਹੈ। ਉਹਨਾਂ ਦੇ ਵੱਲੋਂ Producer Pinky Dhaliwal ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਅੱਜ ਪੇਸ਼ੀ ਹੁੰਦੀ ਹੈ। ਪੇਸ਼ੀ ਤੋਂ ਬਾਅਦ 2 ਦਿਨਾਂ ਦਾ ਰਿਮਾਂਡ ਮਿਲਦਾ ਤੇ 11 ਤਰੀਕ ਨੂੰ ਦੁਬਾਰਾ ਜੋ Producer ਹੈ Pinky Dhaliwal ਦੀ ਪੇਸ਼ੀ ਹੋਵੇਗੀ।